ਦੋਸਤੋ, ਜਦੋਂ ਕੁਦਰਤ ਆਪਣੇ ਰੰਗ ਦਿਖਾਉਂਦੀ ਆ, ਉਦੋਂ ਆਪਾਂ ਚੀਕਾਂ ਮਾਰਦੇ ਆਂ, ਹਾਏ ਮਰ ਗਏ, ਹਾਏ ਸਾਡੀ ਕਣਕ ਖਰਾਬ ਹੋ ਗਈ, ਹਾਏ ਸਾਡਾ ਝੋਨਾ ਖਰਾਬ ਹੋ ਗਿਆ। ਉਦੋਂ ਆਪਾਂ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਂਦੇ ਆਂ ਤੇ ਬਾਹਰ ਬੈਠੇ ਭਰਾਵਾਂ ਅੱਗੇ ਹੱਥ ਜੋੜਦੇ ਆਂ ਕਿ ਸਾਡੀ ਮਦਦ ਕਰੋ। ਤੇ ਜਿਵੇਂ ਆਪਾਂ ਉਦੋਂ ਚੀਕਾਂ ਮਾਰਦੇ ਆਂ ਨਾ, ਤੇ ਮੇਰੇ ਹਿਸਾਬ ਨਾਲ ਉਵੇਂ ਹੀ ਇਹ ਰੁੱਖ ਚੀਕਾਂ ਮਾਰਦੇ ਹੋਣੇ ਆ ਜਦੋਂ ਆਪਾਂ ਨਾੜ ਨੂੰ ਅੱਗ ਲਾਉਂਦੇ ਆਂ। ਪਰ ਉਹ ਗੱਲ ਵੱਖਰੀ ਆ ਕਿ ਇਹਨਾਂ ਦੀਆਂ ਚੀਕਾਂ ਆਪਾਂ ਨੂੰ ਸੁਣਦੀਆਂ ਨਹੀਂ। ਆਪਣੀਆਂ ਪਤਾ ਨਹੀਂ ਕੀ ਬਾਹਾਂ ਟੁੱਟ ਜਾਂਦੀਆਂ ਨੇ ਜਦੋਂ ਆਪਾਂ ਨਾੜ ਨੂੰ ਅੱਗ ਲਾਉਂਦੇ ਆਂ, ਕੀ ਹਲਾਂ ਦੇ ਦੋ ਗੇੜੇ ਨਹੀਂ ਲਾ ਸਕਦੇ ਰੁੱਖਾਂ ਦੇ ਦੁਆਲੇ? ਇਹ ਰੁੱਖ ਤਾਂ ਮੱਚਦੇ ਮੱਚਦੇ ਆ, ਹੋਰ ਪਤਾ ਨਹੀਂ ਕਿੰਨੇ ਪੰਛੀ ਮੱਚ ਜਾਂਦੇ ਆ ਨਾਲ ਰੁੱਖਾਂ ਦੇ, ਉਹਨਾਂ ਦੇ ਆਂਡੇ ਮੱਚ ਜਾਂਦੇ ਆ, ਛੋਟੇ ਛੋਟੇ ਬੱਚੇ ਮੱਚ ਜਾਂਦੇ ਆ ਜਿਹੜੇ ਆਪਣੇ ਆਲ੍ਹਣਿਆਂ 'ਚ ਹੁੰਦੇ ਆ, ਜਿਨ੍ਹਾਂ ਨੂੰ ਉੱਡਣ ਦਾ ਪਤਾ ਤੱਕ ਨਹੀਂ ਹੁੰਦਾ। ਇਹ ਤਾਂ ਰੁੱਖਾਂ ਜਾਂ ਉਸ 'ਤੇ ਬੈਠਣ ਵਾਲੇ ਪੰਛੀਆਂ ਦੀ ਗੱਲ ਹੋ ਗਈ। ਇਸ ਤੋਂ ਇਲਾਵਾ ਹਜ਼ਾਰਾਂ ਕਿਸਮ ਦੇ ਕੀੜੇ ਮਕੌੜੇ ਜਿਹੜੇ ਜ਼ਮੀਨ 'ਚ ਰਹਿੰਦੇ ਆ, ਆਪਣੇ ਅੱਗ ਲਾਉਣ ਨਾਲ ਉਹ ਵੀ ਮਰ ਜਾਂਦੇ ਆ। ਟਟੀਹਰੀ ਜਿਹੜੀ ਹੁੰਦੀ ਆ, ਉਹ ਅੱਜ ਕੱਲ੍ਹ ਆ ਕੇ ਆਂਡੇ ਦਿੰਦੀ ਆ ਜਦੋਂ ਆਪਾਂ ਕਣਕ ਵੱਢ ਲੈਂਦੇ ਆ, ਤੇ ਆਪਣੇ ਅੱਗ ਲਾਉਣ ਦੇ ਨਾਲ ਉਹ ਵੀ ਸੜ ਕੇ ਸਵਾਹ ਹੋ ਜਾਂਦੇ ਆ। ਕਿਹੜੇ ਕਿਹੜੇ ਪੰਛੀ ਦਾ ਨਾਮ ਲਈਏ ਯਾਰ। ਸੋ ਕੁੱਲ ਮਿਲਾ ਕੇ ਸ਼ਰਮ ਲਾਹੀ ਆਪਣੇ ਲੋਕਾਂ ਨੇ। ਮੈਂ ਵੀ ਇੱਕ ਕਿਸਾਨ ਆ, ਪਹਿਲਾਂ ਮੈਂ ਵੀ ਦੇਖੋ ਦੇਖੀ ਅੱਗ ਲਾਉਂਦਾ ਰਿਹਾ, ਪਰ ਹੁਣ ਕਾਫੀ ਸਮਾਂ ਹੋ ਗਿਆ, ਹੁਣ ਨਹੀਂ ਕਦੇ ਲਾਈ। ਕੋਈ ਆਂਢੀ ਗੁਆਂਢੀ ਲਾ ਦੇ ਤਾਂ ਭਲਾ ਵੱਟ ਲੰਘ ਕੇ ਆਪਣੀ ਜ਼ਮੀਨ 'ਚ ਲੱਗ ਜੇ, ਨਹੀਂ ਤਾਂ ਕਣਕ ਦੇ ਨਾੜ ਨੂੰ ਕਦੇ ਅੱਗ ਨਹੀਂ ਲਾਈ। ਹਾਂ, ਝੋਨੇ ਦੇ ਨਾੜ ਦੀ ਸਹੁੰ ਨਹੀਂ ਦਿੰਦੇ, ਕਿਉਂਕਿ ਉਹ ਪਰਾਲੀ ਜ਼ਿਆਦਾ ਹੁੰਦੀ ਹੈ ਤੇ ਤਾਂ ਕਰਕੇ ਉਹ ਅੱਗ ਲਾਉਣੀ ਪੈਂਦੀ ਆ। ਉਹ ਅੱਗ ਲਾਉਣ ਤੋਂ ਬਿਨਾਂ ਕੋਈ ਹੱਲ ਨਹੀਂ ਹੁੰਦਾ, ਹੈ ਨਾ। ਸੋ ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਯਾਰ, ਕਣਕ ਦੇ ਨਾੜ ਨੂੰ ਅੱਗ ਨਾ ਲਾਇਆ ਕਰੋ, ਨਾ ਲਾਇਆ ਕਰੋ, ਨਾ ਲਾਇਆ ਕਰੋ। ਬਹੁਤ ਜ਼ਿਆਦਾ ਜੀਵ ਜੰਤੂ ਆਪਾਂ ਅੱਗ 'ਚ ਸਾੜ ਦਿੰਦੇ ਆਂ। ਜੇ ਮਾੜੀ ਮੋਟੀ ਕੁਛ ਪੱਲੇ ਪਈ ਹੋਵੇ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ।